ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਆਪਾਂ ਫੀਡ ਫਾਰਮੂਲੇ ਦੀ ਵੀਡੀਓ ਪਹਿਲਾਂ ਬਣਾਈ ਹੋਈ ਆ, ਤਾਂ ਫਿਰ ਵੀ ਭਰਾਵਾਂ ਦੇ ਫੋਨ ਆਉਂਦੇ ਨੇ। ਅੱਜ ਉਹ ਭਰਾਵਾਂ ਲਈ ਆਪਾਂ ਗੱਲਬਾਤ ਕਰਦੇ ਹਾਂ ਜੋ ਨਾਰਮਲ ਆਪਾਂ ਘਰਾਂ ਦੇ ਵਿੱਚ ਐਨੀਮਲ ਰੱਖਦੇ ਹਾਂ। ਜਿਹੜੇ ਤਾਂ ਹੁਣ ਵੱਡੇ ਫਾਰਮ ਨੇ ਜਾਂ ਮੱਝਾਂ ਦੇ ਨੇ, ਗਾਵਾਂ ਦੇ ਨੇ, ਉਹ ਤਾਂ ਹਰ ਇੱਕ ਚੀਜ਼ ਨੂੰ ਮੈਨੇਜ ਕਰਦੇ ਨੇ ਵੀ ਪਸ਼ੂ ਨੂੰ ਕਿੰਨੇ ਗ੍ਰਾਮ ਪ੍ਰੋਟੀਨ ਚਾਹੀਦਾ, ਕਿੰਨੇ ਗ੍ਰਾਮ ਕਾਰਬੋਹਾਈਡਰੇਟ ਚਾਹੀਦੇ ਆ ਜਾਂ ਫਾਈਬਰ ਚਾਹੀਦਾ, ਮਿਨਰਲ ਮਿਕਸਚਰ ਚਾਹੀਦਾ। ਅੱਜ ਜੋ ਆਪਣੇ ਆਮ ਪਿੰਡਾਂ ਦੇ ਵਿੱਚ ਆਪਾਂ ਇੱਕ ਗੱਲ ਦੇਖਦੇ ਹਾਂ, ਆਪਣਾ ਵੀ ਪਹਿਲਾਂ ਇਹੀ ਚੀਜ਼ ਹੁੰਦੀ ਸੀ। ਆਪਾਂ ਵੀ ਪਹਿਲਾਂ ਆਟਾ ਬਹੁਤ ਛੱਟਿਆ ਪਸ਼ੂਆਂ, ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਦੀ ਗੱਲ ਹੋਣੀ ਹੈ, ਵੀ ਪੰਜ ਪੰਜ ਸੱਤ ਸੱਤ ਗੱਟੇ ਆਟੇ ਦੀ ਪਿਹਾ ਲੈਣੇ ਜਾਂ ਲੇਟੀ ਪਿਹਾ ਲੈਣੀ, ਉਹੀ ਪਾਈ ਜਾਣਾ। ਹੁਣ ਅੱਜ ਦੇ ਟਾਈਮ 'ਚ ਦੇਖੀਏ ਜੇ ਕਣਕ ਦਾ ਵੀ ਰੇਟ ਲਗਭਗ ਉਹੀ ਹੈ, ਜਿਹੜੀ ਫੀਡ ਹੈ ਉਹ ਕੁਇੰਟਲ ਪਿੱਛੇ ਪੰਜ ਚਾਰ ਸੌ ਮਹਿੰਗੀ ਪੈਂਦੀ ਹੈ ਜੇ ਆਪਾਂ ਨੂੰ, ਜੇ ਆਪਾਂ ਸਿੰਪਲ ਫਾਰਮੂਲਾ ਬਣਾਉਣਾ ਆਟੇ ਨਾਲੋਂ। ਤਾਂ ਵਿੱਚ ਭਰਾਵਾਂ ਦੇ ਵੀ ਕੀ ਹੁੰਦਾ, ਦੋ ਭਾਵੇਂ ਤਿੰਨ ਪਸ਼ੂ ਰੱਖੇ ਨੇ, ਆਪਾਂ ਦੋ ਦੋ ਢੋਲ ਕਣਕ ਦੇ ਖਵਾ ਦਿੰਦੇ ਹਾਂ। ਤਾਂ ਅਸਲ ਦੇ ਵਿੱਚ ਜੇ ਮੈਂ ਕਣਕ ਦੀ ਗੱਲ ਕਰਾਂ ਤਾਂ ਕਣਕ ਦੇ ਜਿਹੜਾ ਕਣਕ ਮੇਨ ਸੋਰਸ ਹੈ ਅਨਾਜ ਹੈ। ਆਪਾਂ ਅਨਾਜ, ਕਣਕ, ਮੱਕੀ ਹੋ ਗਿਆ, ਚੌਲ ਹੋ ਗਏ, ਜਿਹੜੇ ਅਨਾਜ ਨੇ ਇਹਨਾਂ ਦੇ ਵਿੱਚ ਪ੍ਰੋਟੀਨ ਨਹੀਂ ਹੁੰਦਾ। ਇਹ ਜਿਹੜਾ ਇਹਨਾਂ ਦਾ ਮੇਨ ਸੋਰਸ ਹੈ ਉਹ ਕਾਰਬੋਹਾਈਡਰੇਟ ਹੈ, ਸਟਾਰਚ ਆ। ਕਹਿਣ ਦਾ ਮਤਲਬ ਇਹ ਜਿੰਨੇ ਅਨਾਜ ਨੇ ਪਸ਼ੂ ਨੂੰ ਭਾਵੇਂ ਆਪਣੇ ਹਿਊਮਨ ਨੂੰ ਉਹ ਊਰਜਾ ਦਿੰਦੇ ਨੇ। ਤਾਂ ਵਿੱਚ ਭਰਾ ਕੀ ਕਰਦੇ ਨੇ, ਆਪਾਂ ਦੋ ਦੋ ਢਾਈ ਢਾਈ ਮਤਲਬ ਢੋਲ ਕਣਕ ਦੀ ਚਾਰ ਦਿੰਦੇ ਆ। ਪਸ਼ੂ ਨਾਲ ਕੀ ਹੁੰਦਾ, ਪਹਿਲੀ ਗੱਲ ਤਾਂ ਲਿਵਰ ਤੇ ਬਹੁਤ ਵੱਡਾ ਇਫੈਕਟ ਪੈਂਦਾ। ਕਈ ਥਾਵਾਂ ਤੇ ਇਹ ਚੀਜ਼ ਦੇਖੀ ਆ ਵੀ ਜ਼ਿਆਦਾ ਆਟਾ ਪਾਉਣ ਨਾਲ ਪਸ਼ੂਆਂ ਦੇ ਲਿਵਰ ਨੂੰ ਬਹੁਤ ਡੈਮੇਜ ਕਰਦਾ ਆਟਾ। ਦੂਜੇ ਨੰਬਰ ਤੇ ਪਸ਼ੂ ਨਾਲ ਦੁੱਧ ਨਹੀਂ ਦਿੰਦਾ, ਚਰਬੀ ਸੂਣ ਲੱਗ ਜਾਂਦੀ ਹੈ, ਚਰਬੀ ਇੰਨੀ ਕੁ ਜ਼ਿਆਦਾ ਚੜ੍ਹ ਜਾਂਦੀ ਆ, ਮੁੜ ਕੇ ਜਿਹੜੇ ਰੀਪਰੋਡਕਟਿਵ ਸਿਸਟਮ ਹੈ ਉਹ ਸਲੋ ਹੋ ਜਾਂਦਾ, ਪਸ਼ੂ ਕਨਸੀਵ ਹੋਣੋਂ ਹਟ ਜਾਂਦਾ। ਤਾਂ ਉਹ ਚੀਜ਼ ਆਪਾਂ ਨੂੰ ਜ਼ਰੂਰੀ ਹੁੰਦੀ ਆ ਚੀਜ਼ ਦੇਖਣੀ ਵੀ ਆਪਾਂ ਪਸ਼ੂ ਨੂੰ ਕਿਹੜੀ ਕੀ ਚੀਜ਼ ਪਾਉਣੀ ਆ। ਤਾਂ ਭਾਵੇਂ ਮੈਂ ਵੀਡੀਓ ਪਾਉਣਾ, ਭਾਵੇਂ ਕੋਈ ਹੋਰ ਵੀਡੀਓ ਪਾਉਂਦਾ, ਕੋਈ ਬਹੁਤੀ ਵੱਡੀ ਇਹਦੇ 'ਚ ਕੋਈ ਔਖੀ ਗੱਲ ਨਹੀਂ ਹੈਗੀ। ਜਾਂ ਕੋਈ ਬੰਦਾ ਵੀਡੀਓ ਪਾ ਕੇ ਕਹੇ ਵੀ ਆਹ ਚੀਜ਼ ਐਂ ਕਰ ਲਓ, ਐਂ ਕਰ ਲਓ। ਹੁਣ ਮੈਂ ਕੋਈ ਮੰਨ ਲਓ ਐਗਜ਼ਾਮਪਲ ਲੈ ਲਓ, ਉਦਾਹਰਨ ਦਿੰਨਾ ਮੈਂ, ਮੈਂ ਕੋਈ ਚੀਜ਼ ਤੁਹਾਨੂੰ ਦੱਸਤੀ, ਅਸਲ ਦੇ ਵਿੱਚ ਕਈ ਤੁਹਾਡੇ ਘਰ ਦੇ ਸਰਕਮਸਟੈਂਸ, ਤੁਹਾਡੇ ਘਰ ਦੇ ਜਿਹੜੀਆਂ ਕੰਡੀਸ਼ਨਾਂ ਨੇ ਉਹ ਮੇਰੇ ਨਾਲੋਂ ਬਹੁਤ ਵੱਖ ਨੇ। ਤਾਂ ਤੁਸੀਂ ਉਹ ਚੀਜ਼ ਨੂੰ ਆਪਣੇ ਅਕੋਰਡਿੰਗ ਵੀ ਮੋਡੀਫਾਈ ਕਰ ਸਕਦੇ ਹੋ। ਉਹ ਵੀ ਕਿਵੇਂ ਕਰਨੀ ਉਹ ਵੀ ਆਪਾਂ ਦੱਸਾਂਗੇ। ਤਾਂ ਅੱਜ ਜਿਹੜੀ ਫੀਡ ਫਾਰਮੂਲੇ ਤੇ ਆਪਾਂ ਗੱਲ ਕਰਨੀ ਆ, ਸਭ ਤੋਂ ਪਹਿਲਾਂ ਆਪਾਂ ਆਮ ਘਰਾਂ ਦੇ ਵਿੱਚ ਗੱਲ ਕਰਦੇ ਆ, ਆਪਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਰ ਇੱਕ ਵੀਡੀਓ ਦੇ ਵਿੱਚ ਮੈਂ ਕਿਉਂ ਗੱਲ ਰਿਪੀਟ ਜਾਂ ਜ਼ੋਰ ਜ਼ੋਰ ਲਾ ਕੇ ਕਹਿਣਾ ਹੈ, ਕਿਉਂਕਿ ਭਾਵੇਂ ਤੁਸੀਂ ਦੋ ਐਨੀਮਲ ਰੱਖ ਲਓ, ਤਿੰਨ ਰੱਖ ਲਓ, ਘੋੜ ਵੀ ਇੱਕੋ ਹੀ ਚੀਜ਼ ਆ, ਭੇਡ ਵੀ ਇੱਕੋ ਹੀ ਚੀਜ਼ ਆ। ਜੇ ਤਾਂ ਘੋੜ ਪਾਲੋਗੇ ਭੇਡ ਨੇ ਵੀ ਓਨਾ ਹੀ ਖਾਣਾ, ਘੋੜ ਨੇ ਵੀ ਓਨਾ ਹੀ ਖਾਣਾ। ਗਧਾ ਵੀ ਪਲ ਜੂ, ਘੋੜਾ ਵੀ ਪਲ ਜੂ, ਖੁਰਾਕ ਸਾਰਿਆਂ ਦੀ ਸੇਮ ਆ, ਸੰਭਾਈ ਸਾਰਿਆਂ ਦੀ ਸੇਮ ਆ। ਕਹਿਣ ਦਾ ਮਤਲਬ ਤੁਹਾਨੂੰ ਸਮਝ ਚਾਹੀਦੀ ਹੈ ਚੀਜ਼ ਦੀ। ਹੁਣ ਜਿਵੇਂ ਫੀਡ ਦੀ ਗੱਲ ਕਰਦੇ ਆ, ਫੀਡ ਦੀ ਆਪਾਂ ਨੂੰ ਇੱਕ ਚੀਜ਼ ਨੌਲੇਜ ਲੈਣੀ ਜ਼ਰੂਰੀ ਆ ਵੀ ਆਪਣੇ ਪਸ਼ੂ ਨੂੰ ਕਿੰਨੇ ਪਰਸੈਂਟ ਪ੍ਰੋਟੀਨ ਚਾਹੀਦਾ, ਕਿੰਨੇ ਪਰਸੈਂਟ ਅਨਾਜ ਚਾਹੀਦੇ ਆ, ਫਾਈਬਰ ਚਾਹੀਦੀ ਆ, ਫੈਟ ਚਾਹੀਦੀ ਆ, ਮਿਨਰਲਸ ਧਾਤਾਂ ਨੇ ਜਿਹੜੀਆਂ ਉਹ ਚਾਹੀਦੀਆਂ ਨੇ। ਜੇ ਉਹ ਤੁਸੀਂ ਚੀਜ਼ ਸਾਰੀਆਂ ਸਮਝ ਜਾਓਗੇ ਤਾਂ ਤੁਸੀਂ ਆਪਦੇ ਆਪ ਘਰੇ ਫਾਰਮੂਲਾ ਵੀ ਬਣਾ ਸਕਦੇ ਹੋ। ਉਹ ਚੀਜ਼ ਨੂੰ ਮੈਨੀਪੂਲੇਟ ਕਰਕੇ ਜੇ ਘਰੇ ਕੋਈ ਸਮਾਨ ਪਿਆ ਆਪਾਂ ਉਹ ਵੀ ਵਿੱਚ ਪਾ ਸਕਦੇ ਹੁੰਦੇ ਆ। ਤਾਂ ਦੋ ਤਿੰਨ ਕੁ ਚੀਜ਼ਾਂ ਸਭ ਤੋਂ ਵੱਧ ਜ਼ਰੂਰੀ ਨੇ। ਅੱਗੇ ਆਪਣੇ ਆਪਾਂ ਲੇਟੀ ਪਾਉਣੇ ਆ। ਹੁਣ ਐਗਜ਼ਾਮਪਲ ਲੈ ਲਓ, ਆਪਾਂ ਕਹਿੰਦੇ ਵੀ ਲੇਟੀ ਦੁੱਧ ਵਧਾ ਦਿੰਦੀ ਆ।
ਜਦੋਂ ਆਪਾਂ ਫੀਡ ਪਾਉਣੇ ਆ, ਫੀਡ ਵੀ ਚੰਗੀ ਦੇ ਨਾਲ ਲੇਟੀ ਦੇਣ ਲੱਗ ਜਾਂਦੇ ਆ। ਤਾਂ ਲੇਟੀ ਇੱਕ ਊਰਜਾ ਦਾ ਕੰਮ ਕਰਦੀ ਆ, ਐਨਰਜੀ ਦਾ ਕੰਮ ਕਰਦੀ ਆ ਲੇਟੀ, ਕਿਉਂਕਿ ਅਨਾਜ ਆ ਉਹਨੇ ਐਨਰਜੀ, ਜਿੰਨੀ ਪਸ਼ੂ ਦੇ ਵਿੱਚ ਜਿਹੜੀ ਐਨਰਜੀ ਆ ਉਹ ਚੰਗੀ ਰਹੂਗੀ, ਫੇਰ ਹੀ ਕਿਤੇ ਪ੍ਰੋਟੀਨ ਕੰਮ ਕਰੂਗਾ। ਇਹ ਤਿੰਨ ਚਾਰ ਚੀਜ਼ਾਂ ਬੈਲੈਂਸ ਨੇ। ਪਹਿਲਾਂ ਪ੍ਰੋਟੀਨ ਹੋ ਗਿਆ, ਫਿਰ ਐਨਰਜੀ ਕਾਰਬੋਹਾਈਡਰੇਟ ਸਟਾਰਚ ਹੋ ਗਿਆ, ਫਾਈਬਰ ਹੋ ਗਈ, ਮਿਨਰਲਸ ਹੋ ਗਏ, ਫੈਟ ਹੋ ਗਈ। ਇਹ ਪੰਜ ਸੱਤ ਕੁ ਚੀਜ਼ਾਂ ਨੇ ਜਿਹੜੀਆਂ ਪਸ਼ੂ ਨੂੰ ਬੈਲੈਂਸ ਡਾਈਟ ਦੇ ਵਿੱਚ ਚਾਹੀਦੀਆਂ। ਇੱਕ ਸੰਤੁਲਿਤ ਰਾਸ਼ਨ ਬੋਲਦੇ ਹਾਂ ਆਪਾਂ, ਸੰਤੁਲਿਤ ਖੁਰਾਕ ਬੋਲਦੇ ਹਾਂ। ਸੰਤੁਲਿਤ ਚੀਜ਼ ਉਹ ਹੁੰਦੀ ਆ ਜਿਹਦੇ 'ਚ ਜਿਹੜੀ ਵੀ ਮਾਤਰਾ ਦੇ ਵਿੱਚ ਪਸ਼ੂ ਨੂੰ ਕੋਈ ਨਿਊਟ੍ਰੀਐਂਟ ਚਾਹੀਦਾ, ਉਹ ਉਹਨੂੰ ਘੱਟ ਤੋਂ ਘੱਟ ਵੱਧ ਤੋਂ ਵੱਧ ਆਪਟੀਮਮ ਮਾਤਰਾ ਦੇ ਵਿੱਚ ਉਹ ਅਵੇਲੇਬਲ ਹੋਵੇ। ਤਾਂ ਕਰਕੇ ਹੀ ਪਸ਼ੂ ਆਪਣਾ ਖਰਾ ਉਤਰੂ, ਦੁੱਧ ਨੂੰ ਵੀ ਉਤਰੂ, ਰੀਪਰੋਡਕਸ਼ਨ ਸਿਸਟਮ ਆ ਜਿਹੜਾ ਉਹ ਵੀ ਆਏ ਸਾਲ ਉਹਨੇ ਸੂਣਾ, ਹਰ ਇੱਕ ਉਹਦੀ ਸਿਹਤ ਵੀ ਠੀਕ ਰਹਿਣੀ ਆ। ਤਾਂ ਜ਼ਿਆਦਾ ਆਪਾਂ ਪਸ਼ੂ ਨੂੰ ਆਟਾ ਨਾ ਪਾਈਏ। ਤੁਹਾਨੂੰ ਮੈਂ ਇੱਕ ਫਾਰਮੂਲਾ ਦੱਸਦਾ, ਆਮ ਭਰਾਵਾਂ ਲਈ ਫਾਰਮੂਲਾ ਹੈ। ਜੇ ਫਾਰਮ ਵਾਲੇ ਭਰਾ ਨੇ ਉਹ ਤਾਂ ਪ੍ਰੋਟੀਨ ਕਈ ਵਾਰੀ ਵੱਧ ਵੀ ਰੱਖ ਸਕਦੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਇਨਕਮ ਉਹੋ ਜਿਹੀ ਹੁੰਦੀ ਆ ਜਾਂ ਪਸ਼ੂ ਉਹਨਾਂ ਦੇ ਵੱਡੇ ਹੁੰਦੇ ਨੇ। ਆਮ ਘਰਾਂ ਦੇ ਵਿੱਚ ਇੱਕ ਤਾਂ ਆਪਾਂ ਆਟਾ ਪਾਉਣਾ ਬੰਦ ਕਰ ਦਈਏ। ਪੱਚੀ ਛੱਬੀ ਸੌ ਰੁਪਿਆ ਕਣਕ ਦਾ ਰੇਟ ਆ, ਤਿੰਨ ਹਜ਼ਾਰ ਨੂੰ ਫੀਡ ਬਣ ਜਾਂਦੀ ਆ ਜੇ ਨਾਰਮਲ ਬਣਾਉਣੇ ਆਪਾਂ, ਆਟੇ ਨਾਲੋਂ ਬਹੁਤ ਜ਼ਿਆਦਾ ਬੈਸਟ ਹੈ। ਤਾਂ ਉਹ ਮੈਂ ਇੱਕ ਤੁਹਾਨੂੰ ਇੱਕ ਫਾਰਮੂਲਾ ਦੱਸਦਾ ਵੀ ਕਿੱਦਾਂ ਆਪਾਂ ਚੀਜ਼ਾਂ ਬੈਲੈਂਸ ਕਰਨੀਆਂ ਨੇ। ਜਿਵੇਂ ਹੁਣ ਮੈਂ ਤੁਹਾਨੂੰ ਫਾਰਮੂਲਾ ਬੋਲੂੰ, ਕਈ ਵਾਰੀ ਕੀ ਹੁੰਦਾ, ਹੁਣ ਮੰਨ ਲਓ ਮੱਕੀ ਘਰੇ ਹੁੰਦੀ ਆ, ਕਣਕ ਘਰੇ ਹੁੰਦੀ ਆ, ਕਈ ਵਾਰੀ ਜਿਵੇਂ ਮੈਂ ਸਰੋਂ ਦੀ ਖਲ ਲਿਖਾ ਦਾਂ ਵੀ ਭਾਈ ਤੁਸੀਂ ਇੰਨੀ ਸਰੋਂ ਦੀ ਖਲ ਪਾ ਲਿਓ, ਕਈ ਭਰਾ ਫਿਰ ਵੀ ਪੁੱਛਣ ਲੱਗ ਜਾਂਦੇ ਨੇ ਬਾਈ ਸਰੋਂ ਦੀ ਖਲ ਦੀ ਥਾਂ ਸਰੋਂ ਪਾ ਲਈਏ। ਸਰੋਂ ਤਾਂ ਸਮਾਂ ਦੀ ਬੈਸਟ ਆ, ਖਲ ਦੇ ਵਿੱਚ ਤਾਂ ਤੇਲ ਨਿਕਲਿਆ ਹੋਊਗਾ, ਕਿੰਨਾ ਪ੍ਰੋਟੀਨ ਬਾਹਰ ਹੋਊ। ਜੇ ਤੁਸੀਂ ਸਰੋਂ ਦੀ ਖਲ ਪੰਦਰਾਂ ਕਿਲੋ ਪਾਉਣੇ ਹੋ ਤਾਂ ਸਰੋਂ ਤੁਹਾਨੂੰ ਦਸ ਕਿਲੋ ਵੀ ਸਾਰ ਸਕਦੀ ਹੈ। ਆਪਣੇ ਘਰਾਂ ਦੇ ਵਿੱਚ ਵਾਧੂ ਪ੍ਰੋਟੀਨ ਦੇ ਸੋਰਸ ਪਏ ਹੁੰਦੇ ਨੇ, ਛੋਲੇ ਪਏ ਹੁੰਦੇ ਨੇ। ਜੇ ਅਨਾਜ ਦੀ ਗੱਲ ਕਰਾਂ, ਬਾਜਰਾ ਹੁੰਦਾ, ਜਵੀ ਹੁੰਦੀ ਹੈ, ਕਣਕ ਹੁੰਦੀ ਆ, ਮੱਕੀ ਹੁੰਦੀ ਆ, ਅੱਧੀ ਫੀਡ ਤਾਂ ਸੱਠ ਪਰਸੈਂਟ ਫੀਡ ਤਾਂ ਆਪਣੀ ਘਰੇ ਪਈ ਹੈ, ਆਪਾਂ ਉਸ ਚੀਜ਼ ਵਿੱਚ ਮਿਕਸ ਕਰਕੇ ਪਾ ਸਕਦੇ ਹਾਂ। ਤਾਂ ਇੱਕ ਫਾਰਮੂਲਾ ਇਹਦੇ ਚ ਕੀ ਆ, ਪ੍ਰੋਟੀਨ ਵੀ ਲੋੜੀਂਦੀ ਮਾਤਰਾ ਦੇ ਵਿੱਚ ਆ, carbohydrate, starch, fibre, minerals, fat, ਸਾਰਾ ਕੁਝ, ਨੂਣ ਜੋ ਵੀ ਚਾਹੀਦਾ ਹੈ, ਸਾਰੀ ਚੀਜ਼ਾਂ ਬੈਲੈਂਸ ਨੇ। ਤਾਂ ਉਹ ਮੈਂ ਫਾਰਮੂਲਾ ਦੱਸਦਾ, ਸੌ ਕਿਲੋ weight ਦਾ ਫਾਰਮੂਲਾ ਇਹ। ਜਿੱਦਾਂ ਇਹਦੇ 'ਚ ਆਪਾਂ ਕੀ ਲੈਣਾ, ਜਿਹੜੇ ਅਨਾਜ ਨੇ, ਅਨਾਜ ਨੂੰ ਆਪਾਂ ਪੰਜਾਹ ਪਰਸੈਂਟ ਕਰ ਲਿਆ ਕਰੋ ਤੁਸੀਂ, ਸਿੰਪਲ ਹੈ। ਪੰਜਾਹ ਪਰਸੈਂਟ ਦੇ ਵਿੱਚ ਮੰਨ ਲਾ ਸੌ ਦੇ ਵਿੱਚ ਪੰਜਾਹ ਕਿਲੋ ਹੋ ਗਿਆ। ਕਹਿਣ ਦਾ ਮਤਲਬ ਕੀ ਲੈਣਾ ਤੁਸੀਂ, ਜੇ ਮੱਕੀ ਜ਼ਿਆਦਾ ਪਈ ਆ ਤਾਂ ਮੱਕੀ ਤੀਹ ਕਿਲੋ ਲੈ ਲਈ, ਜੇ ਕਣਕ ਪਈ ਆ ਤਾਂ ਕਣਕ ਤੀਹ ਕਿਲੋ ਲੈ ਲਈ, ਮੱਕੀ ਵੀਹ ਕਿਲੋ ਲੈ ਲਈ। ਜਿਵੇਂ ਹੁਣ ਮੰਨ ਲਓ ਵੀ ਮੱਕੀ ਤੀਹ ਕਿਲੋ ਲੈ ਲਈ, ਜਿਹੜੀ ਕਣਕ ਹੈ ਉਹ ਵੀਹ ਕਿਲੋ ਲੈ ਲਈ, ਪੰਜਾਹ ਪਰਸੈਂਟ ਅਨਾਜ ਹੋ ਗਏ। ਉਸ ਤੋਂ ਬਾਅਦ ਪ੍ਰੋਟੀਨ, ਪ੍ਰੋਟੀਨ ਤੁਸੀਂ ਔਸਤ ਰੱਖਿਆ ਕਰੋ ਪੱਚੀ ਤੋਂ ਲੈ ਕੇ ਤੀਹ ਪਰਸੈਂਟ ਦੇ ਵਿਚਾਲੇ। ਜੇ ਨਾਰਮਲ ਪਸ਼ੂ ਨੇ ਤੁਸੀਂ ਸਤਾਈ ਅਠਾਈ ਪਰਸੈਂਟ ਕਰ ਸਕਦੇ ਹੋ, ਜੇ ਜ਼ਿਆਦਾ ਯੀਲਡ ਵਾਲੇ ਪਸ਼ੂ ਨੇ ਜ਼ਿਆਦਾ ਦੁੱਧ ਕੱਢਦੇ ਨੇ, ਉੱਥੇ ਤੁਸੀਂ ਕੀ ਕਰਨਾ ਵੀ ਤੀਹ ਪਰਸੈਂਟ ਤੱਕ ਪ੍ਰੋਟੀਨ ਲੈ ਜਾਇਆ ਕਰੋ। ਤੀਹ ਪਰਸੈਂਟ ਤੱਕ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਮੰਨ ਲਓ ਪੰਦਰਾਂ ਕਿਲੋ ਸਰੋਂ ਦੀ ਖਲ ਪਾਤੀ, ਜੇ ਤੁਹਾਡੇ ਕੋਲੇ ਸਰੋਂ ਪਈ ਹੈ ਤਾਂ ਦਸ ਕਿਲੋ ਸਰੋਂ ਪਾ ਲਓ, ਦਸ ਕਿਲੋ ਸਰੋਂ ਪੰਦਰਾਂ ਦੀ ਖਲ ਜਿੰਨੀ ਕੰਮ ਕਰ ਜਾਣਾ, ਤੇ ਨਾਲ ਤੁਸੀਂ ਦਸ ਕਿਲੋ ਵੜੇਵਿਆਂ ਦੀ ਖਲ ਪਾ ਲਓ। ਉਸ ਤੋਂ ਬਾਅਦ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਪਸ਼ੂ ਨੂੰ ਡਾਈਜੈਸ਼ਨ ਲਈ ਚੰਗੀਆਂ ਹੁੰਦੀਆਂ। ਕਹਿਣ ਦਾ ਮਤਲਬ ਜਿਹੜਾ ਮਿੱਠਾ ਸੋਡਾ, ਚੰਗਾ ਮਿੱਠਾ ਸੋਡਾ ਪਾਇਓ, ਜਿਹੜਾ ਉਹਦਾ ਚੰਗੇ ਕੰਪਨੀ ਦਾ ਨਾ ਸੱਤਰ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਮਿੱਠਾ ਸੋਡਾ ਆਉਂਦਾ। ਮਿੱਠਾ ਸੋਡਾ ਬਹੁਤ ਜ਼ਿਆਦਾ ਚੰਗਾ ਬਫਰ ਦਾ ਕੰਮ ਕਰਦਾ, ਨਾ ਮੋਕ ਲੱਭਣ ਲੱਗਣ ਦੇਵੇ, ਨਾ ਪਸ਼ੂ ਨੂੰ ਕਬਜੀ ਹੋਣ ਦੇਵੇ। ਤਾਂ ਕੁਆਂਟਲ ਦੇ ਵਿੱਚ ਤੁਸੀਂ ਇੱਕ ਕਿਲੋ ਮਿੱਠਾ ਸੋਡਾ ਪਾ ਲਿਓ, ਇੱਕ ਕਿਲੋ ਤੁਸੀਂ ਨੂਣ ਪਾਉਣਾ, ਦੋ ਕਿਲੋ ਮਿਨਰਲ ਮਿਕਸਚਰ ਪਾਉਣਾ, ਇੱਕ ਕਿਲੋ ਬਾਈਫਾਸ ਜਿਹੜੀ ਆਪਣੀ ਫੈਟ ਆਉਂਦੀ ਆ ਫੈਟ ਲੈਣੀ ਆ। ਕੈਲਸ਼ੀਅਮ ਹੈ ਸੱਠ ਕੁ ਰੁਪਏ ਕਿਲੋ ਮਿਲ ਜੂ, ਪਾਊਡਰ ਫਾਰਮ ਦੇ ਵਿੱਚ ਆਉਂਦਾ, ਦੋ ਕਿਲੋ ਤੁਸੀਂ ਕੈਲਸ਼ੀਅਮ ਲੈ ਲੈਣਾ।
ਨੌਂ ਕਿਲੋ ਤੁਸੀਂ ਸੋਇਆ ਡੀਓਸੀ ਲੈ ਲੈਣਾ, ਸੱਤ ਕਿਲੋ ਕਣਕ ਚੋਕਰ, ਕਿਉਂਕਿ ਪਸ਼ੂ ਨੂੰ ਥੋੜੀ ਫਾਈਬਰ ਵੀ ਚਾਹੀਦਾ, ਕਣਕ ਚੋਕਰ ਲੈ ਲੈਣਾ। ਉਸ ਤੋਂ ਬਾਅਦ ਦੋ ਕਿਲੋ ਲੈ ਲੈਣਾ ਸੀਰਾ ਲੈ ਲੈਣਾ। ਜਿਹੜਾ ਦੋ ਕਿਲੋ ਸੀਰਾ ਹੈ, ਉਹ ਵੀ ਬਹੁਤ ਵਧੀਆ ਕੰਮ ਕਰਦਾ, ਉਹ ਤੁਸੀਂ ਲੈ ਸਕਦੇ ਹੋ। ਤਾਂ ਕਰਕੇ ਸਾਰਾ ਫਾਰਮੂਲਾ ਬੈਲੈਂਸ ਹੈਗਾ। ਕਹਿਣ ਦਾ ਮਤਲਬ ਵੀ ਚੀਜ਼ਾਂ ਸਾਰੀਆਂ ਜਿੰਨੀਆਂ ਨੇ, ਸਾਰੀਆਂ ਇਹ ਬੈਲੈਂਸ ਨੇ। ਹੁਣ ਤੁਸੀਂ ਇਹਨੂੰ ਆਪਦੇ ਹਿਸਾਬ ਨਾਲ ਕਿਵੇਂ ਚੇਂਜ ਕਰ ਸਕਦੇ ਹੋ? ਤੁਹਾਡੇ ਕੋਲ ਜੇ ਛੋਲੇ ਪਏ ਨੇ, ਤੁਸੀਂ ਛੋਲੇ ਪਾ ਸਕਦੇ ਹੋ। ਛੋਲਿਆਂ ਦੀ ਚੂਰੀ ਵੀ ਪ੍ਰੋਟੀਨ ਦਾ ਸੋਰਸ ਹੈ। ਤੁਸੀਂ ਜੇ ਦਸ ਕਿਲੋ ਵੜੇਵਾਂ ਦੀ ਖਲ ਨਹੀਂ ਪਾਉਣੀ ਤਾਂ ਦਸ ਕਿਲੋ ਛੋਲਿਆਂ ਦੀ ਚੂਰੀ ਪਾ ਲਓ ਜਾਂ ਦਸ ਕਿਲੋ ਛੋਲੇ ਪਾ ਸਕਦੇ ਹੋ। ਜਿੰਨੀਆਂ ਦਾਲਾਂ ਨੇ, ਸਾਰੀਆਂ ਪ੍ਰੋਟੀਨ ਦਿੰਦੀਆਂ ਨੇ। ਇੱਥੇ ਪ੍ਰੋਟੀਨ ਦਾ ਸੋਰਸ ਇਹਦੇ ਵਿੱਚ ਕਿਹੜਾ ਕਿਹੜਾ ਕੁਆਂਟਲ ਚ? ਸਰੋਂ ਦੀ ਖਲ, ਵੜੇਵਿਆਂ ਦੀ ਖਲ, ਕਹਿਣ ਦਾ ਮਤਲਬ ਆ। ਦੂਜਾ ਹੈਗਾ ਆਪਣਾ ਸੋਇਆ ਡੀਓਸੀ। ਜੇ ਸੋਇਆਬੀਨ ਪਈ ਆ, ਪੰਜ ਸੱਤ ਕਿਲੋ ਸੋਇਆਬੀਨ ਪਾ ਸਕਦੇ ਹੋ। ਆਮ ਹੀ ਕਈ ਵਾਰੀ ਆਪਾਂ ਘਰਾਂ ਦੇ ਵਿੱਚ ਬੀਜ ਲੈਂਦੇ ਆ। ਕਣਕ ਚੋਕਰ ਹੈ, ਦੋ ਕਿਲੋ ਸੀਰਾ। ਜੇ ਤੁਸੀਂ ਮੱਝਾਂ ਨੂੰ ਅਚਾਰ ਪਾ ਰਹੇ ਹੋ, ਦਸ ਕਿਲੋ ਅਚਾਰ ਦੇ ਰਹੇ ਹੋ ਮੱਝ ਨੂੰ, ਤਾਂ ਸੌ ਗ੍ਰਾਮ ਇੱਕ ਟੌਕਸਿਨ ਬਾਈਂਡਰ ਹੈ। ਕੁਆਂਟਲ ਦੇ ਵਿੱਚ ਸੌ ਗ੍ਰਾਮ ਜਿਹੜਾ ਟੌਕਸਿਨ ਬਾਈਂਡਰ ਹੈ, ਉਹ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਫਾਰਮੂਲਾ ਜਿਹੜਾ ਮੈਂ ਦੁਬਾਰੇ ਜਿਹੜਾ ਮੈਂ ਦੁਬਾਰੇ ਰਿਪੀਟ ਕਰ ਦਿੰਦਾ, ਉਹ ਕੀ ਹੈਗਾ? ਤੀਹ ਕਿਲੋ ਮੱਕੀ, ਵੀਹ ਕਿਲੋ ਕਣਕ, ਪੰਦਰਾਂ ਕਿਲੋ ਸਰੋਂ ਦੀ ਖਲ, ਦਸ ਕਿਲੋ ਵੜੇਵਿਆਂ ਦੀ ਖਲ, ਇੱਕ ਕਿਲੋ ਮਿੱਠਾ ਸੋਡਾ, ਇੱਕ ਕਿਲੋ ਨੂਣ, ਦੋ kilo mineral mixture. Mineral mixture ਵੀਰਵੈਕ ਦਾ ਲੈ ਸਕਦੇ ਹੋ, ਐਗਰੀਮਿਨੋ ਸੁਪਰ ਚਿਲੇਟਡ ਜਾਂ ਪੀਏਯੂ ਗੜਵਾਸੂ ਵਾਲਾ ਲੈ ਸਕਦੇ ਹੋ। ਇੱਕ ਕਿਲੋ ਫੈਟ, ਦੋ ਕਿਲੋ ਕੈਲਸ਼ੀਅਮ, ਨੌਂ ਕੇਜੀ ਸੋਇਆ ਡੀਓਸੀ, ਸੱਤ ਕੇਜੀ ਕਣਕ ਚੋਕਰ ਤੇ ਦੋ ਕੇਜੀ ਸੀਰਾ। ਇਹ ਸੌ ਕਿਲੋ ਦਾ ਫਾਰਮੂਲਾ ਬਣ ਗਿਆ। ਤੁਸੀਂ ਜਿੰਨੇ ਕੁਆਂਟਲ ਬਣਾਉਣੀ ਆ, ਉਵੇਂ ਇਹ ਮਲਟੀਪਲਾਈ ਹੋ ਜਾਊਗਾ। ਕਹਿਣ ਦਾ ਮਤਲਬ ਵੀ ਬਹੁਤੇ ਚੱਕਰਾਂ 'ਚ ਨਹੀਂ ਪੈਣਾ ਆਪਾਂ। ਸਿੰਪਲ ਹੈ, ਪੰਜਾਹ ਪਰਸੈਂਟ ਅਨਾਜ, ਤੀਹ ਪਰਸੈਂਟ ਪ੍ਰੋਟੀਨ, ਕੁਝ ਫਾਈਬਰ, ਕੁਝ ਮਿੱਠਾ ਸੋਡਾ। ਤਾਂ ਇਹ ਚੀਜ਼ਾਂ ਤੁਸੀਂ ਆਪਦੇ ਹਿਸਾਬ ਨਾਲ ਕਰ ਲਿਆ ਕਰੋ। ਬੰਦੇ ਵਿੱਚ ਫੋਨ ਕਰਦੇ ਨੇ, ਬਾਈ ਜੀ ਅਸੀਂ ਇਹਦੀ ਥਾਂ ਤੇ ਆਹ ਚੀਜ਼ ਪਾ ਲਈਏ। ਤੁਸੀਂ ਤੀਹ ਪਰਸੈਂਟ ਪ੍ਰੋਟੀਨ ਪੈਦਾ ਕਰ ਇਹਦੇ ਵਿੱਚ ਕਰਨਾ ਹੈ, ਭਾਵੇਂ ਛੋਲੇ ਪਾ ਲਓ, ਛੋਲਿਆਂ ਦੀ ਚੂਰੀ ਪਾ ਲਓ, ਸਰੋਂ, ਜੋ ਮਰਜ਼ੀ ਤੁਹਾਡੇ ਘਰੇ ਚੀਜ਼ ਪਈ ਹੈ ਪਾ ਲਓ, ਕਿਉਂਕਿ ਉਹਦੇ ਨਾਲ ਫੀਡ ਸਸਤੀ ਬਣ ਜੂ। ਪੰਜਾਹ ਪਰਸੈਂਟ ਅਨਾਜ ਪਾਉਣਾ, ਮੱਕੀ ਹੋ ਗਈ, ਕਣਕ ਹੋ ਗਈ, ਗਰਮੀਆਂ ਦੇ ਵਿੱਚ ਬਾਜਰਾ ਪਾ ਸਕਦੇ ਹੋ, ਸਿਆਲਾਂ ਦੇ ਸੌਰੀ ਸਿਆਲਾਂ ਦੇ ਵਿੱਚ ਬਾਜਰਾ ਪਾ ਸਕਦੇ ਹੋ, ਗਰਮੀਆਂ ਦੇ ਵਿੱਚ ਜੌਂ ਜਵੀ ਪਾ ਸਕਦੇ ਹੋ ਤੁਸੀਂ। ਇਹ ਚੀਜ਼ਾਂ ਵੀ ਤੁਸੀਂ ਲੈ ਸਕਦੇ ਹੋ। ਸੋ ਇਹ ਉਹ ਫਾਰਮੂਲਾ ਆਮ ਘਰਾਂ ਦੇ ਵਿੱਚ ਜਿਹੜੇ ਆਪਣੇ ਪੰਦਰਾਂ ਪੰਦਰਾਂ ਵੀਹ ਵੀਹ ਲੀਟਰ ਵਾਲੇ ਪਸ਼ੂ ਰੱਖੇ ਨੇ, ਉਹਨਾਂ ਲਈ ਬਹੁਤ ਵਧੀਆ ਫਾਰਮੂਲਾ। ਤੇ ਕਣਕ ਬਹੁਤ ਘੱਟ ਪਾਓ, ਲੇਟੀ ਆਪਾਂ ਪਾ ਸਕਦੇ ਹਾਂ। ਕਈ ਵਾਰੀ ਕੋਈ ਪਸ਼ੂ ਦੀ ਐਨਰਜੀ ਡਾਊਨ ਹੁੰਦੀ ਆ, ਐਨਰਜੀ ਮੇਨ ਮੈਟਾਬੋਲਿਜ਼ਮ ਨੂੰ ਹੈਲਪ ਕਰਦੀ ਆ ਗਾਲਾ ਕਰਨ ਦੇ ਵਿੱਚ, ਬਲੱਡ ਸਰਕੂਲੇਸ਼ਨ ਦੇ ਵਿੱਚ, ਬਲੱਡ ਬਣਨ ਦੇ ਵਿੱਚ। ਜਿੰਨੀ ਪਸ਼ੂ ਦੇ ਵਿੱਚ ਐਨਰਜੀ ਚੰਗੀ ਆਊ, ਪਸ਼ੂ ਉਨਾ ਹੀ ਜ਼ਿਆਦਾ ਦੁੱਧ ਦੇਊ। ਜੇ ਮਾੜੀ ਮੋਟੀ ਪ੍ਰੋਟੀਨ ਦੀ ਘਾਟ ਰਹਿ ਗਈ, ਉਹ ਚੱਲ ਜਾਂਦੀ ਕਈ ਵਾਰੀ। ਜੇ ਪਸ਼ੂ ਨੂੰ ਐਨਰਜੀ ਡਾਊਨ ਹੈ ਨਹੀਂ ਆ, ਤਾਂ ਪਸ਼ੂ ਦਾ ਬਹੁਤ ਜ਼ਿਆਦਾ ਹਰ ਇੱਕ ਮੈਟਾਬੋਲਿਜ਼ਮ ਦੇ ਵਿੱਚ ਫਰਕ ਪਊ ਤੇ ਦੁੱਧ ਘਟਾਊਗਾ ਹੀ ਘਟਾਊਗਾ। ਸੋ ਭਰਾਵੋ, ਜਿਹੜਾ ਫਾਰਮੂਲਾ ਦੱਸਿਆ, ਤੁਸੀਂ ਫਾਰਮੂਲਾ ਫੀਡ ਬਣਾ ਕੇ। ਦੂਜੇ ਨੰਬਰ ਤੇ ਇੱਕ ਹੋਰ ਲਾਸਟ ਤੇ ਗੱਲ ਕੀ ਕਰਨੀ ਆ, ਆਪਣੇ ਫੈਕਟਰੀਜ਼ ਹੁੰਦੀਆਂ, ਆਪਾਂ ਨੂੰ ਚੂਰਾ ਬਣਾ ਕੇ ਦੇ ਦਿੰਦੀਆਂ, ਤਾਂ ਕੋਸ਼ਿਸ਼ ਕਰਿਓ ਵੀ ਉਹ ਫੈਕਟਰੀ ਤੋਂ ਬਣਾਓ ਜਿਹੜੇ ਫੈਕਟਰੀ ਆਪਣੀਆਂ।
ਗੋਲੀਆਂ ਬਣਾ ਦੇ, ਕਿਉਂਕਿ ਜਦੋਂ ਉਹ ਗੋਲੀ ਬਣਦੀ ਆ, ਉੱਬਲ ਕੇ ਗੋਲੀ ਬਣਦੀ ਆ ਮਸ਼ੀਨਾਂ ਰਾਹੀਂ, ਜਦੋਂ ਉਹ ਗੋਲੀ ਬਣ ਜਾਂਦੀ ਆ ਤਾਂ ਅਨਾਜ ਪਹਿਲਾਂ ਹੀ ਨਰਮ ਹੋ ਜਾਂਦਾ। ਕਈ ਵਾਰੀ ਆਪਾਂ ਉੱਤੇ ਫੀਡ ਸੁੱਕੀ ਪਾਉਣੇ ਆ, ਕਿਉਂਕਿ ਪਸ਼ੂ ਨੂੰ ਹਮੇਸ਼ਾ ਸੁੱਕਾ ਪਾਉਣਾ ਚਾਹੀਦਾ, ਗਿੱਲਾ ਘੱਟ ਤੋਂ ਘੱਟ ਕੋਸ਼ਿਸ਼ ਕਰਿਓ ਕਰੋ ਗਿੱਲੀ ਚੀਜ਼ ਕਰਕੇ ਪਾਉਣ ਦੀ। ਜਿੰਨਾ ਸੁੱਕਾ ਪਾਉਂਗੇ ਪਸ਼ੂ ਪਾਣੀ ਖਾਊ, ਚਮਕ ਵਧੂ ਪਸ਼ੂ ਦੇ ਉੱਪਰ। ਤਾਂ ਕਹਿਣ ਦਾ ਮਤਲਬ ਜੇ ਤੁਸੀਂ ਸੁੱਕੀ ਪਾਉਣੀ, ਸੁੱਕੀ ਕਈ ਵਾਰੀ ਕੀ ਹੁੰਦਾ ਪਸ਼ੂ ਦਾ ਜਿਵੇਂ ਕਣਕ ਆ, ਮੱਕੀ ਆ ਜਾਂ ਥੋੜੀ ਮੋਟੀ ਕੋਈ ਚੀਜ਼ ਆ, ਉਹ ਅਨਡਾਈਜੈਸਟੀਬਲ ਹੁੰਦੀ ਆ ਜਾਂ ਕਹਿ ਲਓ ਚੰਗੀ ਤਰ੍ਹਾਂ ਡਾਈਜੈਸਟ ਨਹੀਂ ਹੁੰਦੀ ਪਸ਼ੂ 'ਚ, ਗੋਹੇ ਰਾਹੀਂ ਬਾਹਰ ਆ ਜਾਂਦੀ ਆ। ਉਹਦੇ ਨਾਲੋਂ ਜੋ ਆਪਾਂ ਨੂੰ ਪਕੌੜੀਆਂ ਬਣਾ ਕੇ ਦੇ ਦੇ, ਆਪਾਂ ਕਹਿੰਦੇ ਆ ਵੀ ਉਹ ਉਹ ਫੀਡ ਫੈਕਟਰੀ ਤੋਂ ਬਣਾਓ, ਜਿਹੜੀ ਫੀਡ ਫੈਕਟਰੀ ਤੁਹਾਨੂੰ ਇਸੇ ਫਾਰਮੂਲੇ ਦੀਆਂ ਪਕੌੜੀਆਂ ਬਣਾ ਕੇ ਦੇ ਦੇ, ਉਹ ਫੀਡ ਹਮੇਸ਼ਾ ਵੱਧ ਕੰਮ ਕਰਦੇ। ਉਹਨੂੰ ਆਪਾਂ ਸੁੱਕੀ ਪਾ ਸਕਦੇ ਹਾਂ, ਉਹਨੂੰ ਦੁਬਾਰਾ ਭਿਉਣ ਦੀ ਜਾਂ ਦੁਬਾਰਾ ਉਬਾਲਣ ਦੀ ਲੋੜ ਨਹੀਂ ਹੁੰਦੀ। ਤਾਂ ਤੁਸੀਂ ਫਾਰਮੂਲਾ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਇਹਨੇ ਫਰਕ ਪਾਉਣਾ। ਤੇ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ, ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook ਜਿਹੜਾ ਪੇਜ ਆਪ ਨੂੰ ਲਾਈਕ, ਫੋਲੋ ਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।